ਤਾਂ ਇਸ ਵਕਤ ਸਾਡੇ ਨਾਲ ਜਿਹੜੇ sukhpal khaira ਜੀ ਇਸ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਖੈਰਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਜਿਹੜਾ ਇਹ ਮੋਹਾਲੀ ਦਾ ਜਿਹੜਾ ਇਹ ਸਾਰਾ ਵਰਤਾਰਾ ਵਰਤਿਆ ਤੇ ਪ੍ਰਵਾਸੀਆਂ ਵੱਲੋਂ ਜਿਹੜਾ ਆ ਫੇਰ Punjab ਦੇ ਉੱਤੇ ਹਮਲਾ ਕੀਤਾ ਗਿਆ, ਨੌਜਵਾਨਾਂ ਤੇ ਜਿਹੜਾ ਕਤਲ ਕੀਤਾ ਗਿਆ?
ਸਭ ਤੋਂ ਪਹਿਲਾਂ ਤਾਂ ਬਹੁਤ ਦੁੱਖ ਦੀ ਗੱਲ ਹੈ ਕਿ ਦੋ ਨੌਜਵਾਨ ਮੋਹਾਲੀ ਕੁੰਬੜਾ ਪਿੰਡ ਦੇ ਜਿਹੜੇ ਨੇ ਉਹ ਇਸ ਭਿਆਨਕ ਕਤਲ ਦੇ ਸ਼ਿਕਾਰ ਹੋਏ ਨੇ। ਮੈਂ ਬਹੁਤ ਅਰਸੇ ਤੋਂ ਕਹਿ ਰਿਹਾ ਵਾਂ ਕਿ ਅੱਜ ਕੀ ਹੋ ਰਿਹਾ ਕਿ Punjab ਦੇ ਵਿੱਚ ਅਣਗਿਣਤ ਆਬਾਦੀ ਦਾ ਕੋਈ ਟਰੈਕ ਰਿਕਾਰਡ ਨੀਗਾ, ਉਹ Punjab ਦੇ ਵੱਖ-ਵੱਖ ਸ਼ਹਿਰਾਂ, ਕਸਬਿਆਂ ਔਰ ਪਿੰਡਾਂ ਤੱਕ ਪਹੁੰਚ ਚੁੱਕੇ ਨੇ। ਔਰ ਮੇਰੇ ਆਪਣੇ ਹਲਕੇ ਵਿੱਚ ਵੀ ਇਸੇ ਤਰ੍ਹਾਂ ਇੱਕ ਹਲਕਾ ਭੁਲੱਥ ਦਾ ਪਿੰਡ ਹੈ ਖਾਨਪੁਰ, ਉੱਥੇ ਇੱਕ ਗੈਰ Punjabi ਉਹਨਾਂ ਨੇ ਰੱਖਿਆ ਸੀ ਆਪਣੇ ਕੰਮ ਕਰਨ ਵਾਸਤੇ। ਉਹ ਗੁਰਮੇਜ ਸਿੰਘ ਬਹੁਤ ਸੱਟਾਂ ਮਾਰ ਗਿਆ, ਉਹਦੀ ਬਾਅਦ ਮੌਤ ਹੋ ਜਾਂਦੀ ਆ। ਉਹ ਕਿਤੇ ਯੂਪੀ ਦੇ ਸ਼ਾਇਦ ਲਖੀਮਪੁਰ ਖੇਰੀ ਨੇਪਾਲ ਦੇ ਲਾਗੇ ਦਾ ਰਹਿਣ ਵਾਲਾ ਸੀ।
ਠੀਕ ਹੈ ਜੀ।
ਉਹਨੂੰ ਬੜੀ ਮੁਸ਼ਕਲ ਨਾਲ ਉਹ, ਕਿਉਂਕਿ ਉਹ ਲਾਲਚ ਕਰ ਗਿਆ, ਉਹ ਇਹਨਾਂ ਦਾ ਆਈਫੋਨ ਲੈ ਗਿਆ ਨਾਲ, ਉਹ ਫੋਨ ਤੋਂ ਟਰੈਕ ਹੋ ਕੇ ਉਹ ਬੰਦਾ ਗ੍ਰਿਫਤਾਰ ਕੀਤਾ ਗਿਆ। ਪਰ ਅੱਜ ਬਿਨਾਂ ਰਿਕਾਰਡ ਤੋਂ ਸ਼ਾਇਦ ਮੈਂ ਹੁਣ ਕਹਿ ਸਕਦਾ ਦਾਅਵੇ ਨਾਲ ਕਿ ਲੱਖਾਂ ਲੋਕ Punjab ਵਿੱਚ ਵਸ ਚੁੱਕੇ ਨੇ, ਜਿਹੜੇ ਕਿ ਜਦੋਂ ਵੀ ਕੋਈ ਕ੍ਰਾਈਮ ਕਰਦੇ ਨੇ ਉਹਨਾਂ ਦਾ ਕੋਈ ਰਿਕਾਰਡ ਹੀ ਨਹੀਂਗਾ। ਤਾਂ ਕਰਕੇ ਮੈਂ ਬਹੁਤ ਦੇਰ ਤੋਂ ਕਹਿ ਰਿਹਾ, Punjab ਸਰਕਾਰ ਦੇ ਸਪੀਕਰ ਨੂੰ ਮੈਂ ਬਿੱਲ ਦਿੱਤਾ ਹੋਇਆ, ਪ੍ਰਾਈਵੇਟ ਮੈਂਬਰਸ ਬਿੱਲ, ਕਿ ਕਿਰਪਾ ਕਰਕੇ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ ਵੀ ਜਿਹੜਾ ਵੀ ਆਦਮੀ Punjab ਦੇ ਵਿੱਚ ਕੋਈ ਆਣ ਕੇ ਜ਼ਮੀਨ ਲੈਣਾ ਚਾਹੁੰਦਾ ਜਾਂ ਵੋਟਰ ਬਣਨਾ ਚਾਹੁੰਦਾ ਜਾਂ ਨੌਕਰੀ ਲੈਣਾ ਚਾਹੁੰਦਾ, ਉਹ ਸ਼ਰਤਾਂ ਪੂਰੀਆਂ ਕਰਕੇ ਇੱਥੇ ਆਵੇ।
ਬਿਲਕੁਲ ਜੀ।
ਮੈਂ ਨਹੀਂ ਕਹਿੰਦਾ ਕਿ ਕੋਈ ਵੀ ਨਾ ਆਵੇ, ਲੇਕਿਨ ਬਿਨਾਂ ਸ਼ਰਤ ਤੋਂ ਕਿਸੇ ਨੂੰ ਵੀ ਇੱਥੇ ਰਹਿਣ ਨਾ ਦਿੱਤਾ ਜਾਵੇ। ਆਹ ਤੁਹਾਡੇ ਸਾਹਮਣੇ ਜਿਹੜਾ ਮੋਹਾਲੀ ਦਾ ਕਤਲ ਆ, ਡਬਲ ਮਰਡਰ ਹੈ, ਇਹ ਉਸੇ ਹੀ ਦਾ ਹੈ।
ਜੀ ਬਿਲਕੁਲ
ਅਗਰ ਸਾਡੇ ਕੋਲ ਰਿਕਾਰਡ ਹੁੰਦਾ ਔਰ ਸਾਡੇ ਕੋਲ ਬਕਾਇਦਾ ਤੌਰ ਤੇ ਉਹਨਾਂ ਦੀ ਆਫਟਰ ਪੂਰੀ ਜਾਂਚ ਤੋਂ ਬਾਅਦ ਉਹ ਇੱਥੇ ਵਸੇ ਹੁੰਦੇ ਤਾਂ ਉਹਨਾਂ ਨੂੰ ਲੱਭਣਾ ਸੌਖਾ ਕਿ ਬਹੁਤ ਸਾਰੇ ਕਤਲ Punjab ਦੇ ਵਿੱਚ ਕ੍ਰਾਈਮ ਇਸ ਤਰ੍ਹਾਂ ਦੇ ਹੋ ਰਹੇ ਨੇ ਜਿਹੜੇ ਅਨਟ੍ਰੇਸ ਰਹਿਣਗੇ, ਕਿਉਂਕਿ ਆਦਮੀਆਂ ਦਾ ਪਤਾ ਹੀ ਨਹੀਂ ਕਿ ਕੌਣ ਕਿੱਥੋਂ ਆਏ, ਕਿੱਥੇ ਰਹੇ, ਕਤਲ ਕਰਕੇ ਚਲੇ ਗਏ ਨੇ।
ਜੀ ਬਿਲਕੁਲ। ਖੈਰਾ ਸਾਹਿਬ, ਜੇਕਰ ਗੱਲ ਕਰਦੇ ਹਾਂ ਅਸੀਂ Punjab ਦੇ ਵਿੱਚ ਜਿਹੜੇ ਨੇ ਇਹ ਹੋਰ ਵੀ ਕਈ ਮੁੱਦੇ ਨੇ, ਚਾਹੇ ਪਾਣੀਆਂ ਦੀ ਗੱਲ ਕਰ ਲਈਏ, ਚਾਹੇ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਨਸ਼ੇ ਵਰਗੇ ਜਿਹੜੇ ਨੇ ਵੱਡੇ ਮੁੱਦੇ ਨੇ, ਪਰ ਇਹ ਜਿਹੜੇ ਵਾਰਦਾਤਾਂ ਹੋ ਰਹੀਆਂ ਨੇ ਮਾਈਨਰ ਦੀਆਂ ਗੱਲਾਂ ਨੇ। ਪੁਲਿਸ ਪ੍ਰਸ਼ਾਸਨ ਵੀ ਇਹਦੇ ਵਿੱਚ ਜਿਹੜਾ ਲਗਾਤਾਰ ਲਾਚਾਰ ਦਿਸਦਾ ਹੈ ਜਾਂ ਸਰਕਾਰਾਂ ਦੀਆਂ ਨਾਕਾਮੀਆਂ ਨੇ, ਕਿਸ ਤਰ੍ਹਾਂ ਇਹਦਾ ਹੱਲ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਦੇਖੋ, ਜਿਹੜੇ ਤਾਂ ਵੱਡੇ ਇਸ਼ੂਜ਼ ਨੇ ਉਹ ਤਾਂ ਬਹੁਤ ਅਰਸੇ ਤੋਂ ਪੈਂਡਿੰਗ ਨੇ। ਸਾਡੀ ਰਾਜਧਾਨੀ ਖੋਹਣ ਨੂੰ ਫਿਰਦਾ ਹਰਿਆਣਾ ਚੰਡੀਗੜ੍ਹ ਜੀ, ਚੰਡੀਗੜ੍ਹ ਦੀ ਰਾਜਧਾਨੀ ਨੂੰ।
ਹਾਂਜੀ।
ਪਾਣੀਆਂ ਦੀ ਤੁਸੀਂ ਗੱਲ ਕੀਤੀ ਆ, ਕੁਝ ਗੱਲਾਂ ਦੇ ਵਾਸਤੇ ਲੌਂਗ ਟਰਮ ਸੋਲਿਊਸ਼ਨਸ ਹੁੰਦੇ ਨੇ, ਲੇਕਿਨ ਆਹ ਜਿਹੜਾ ਅਗਰ ਇੱਕ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਲਾਅ ਬਣਾ ਦਿੱਤਾ ਜਾਊਗਾ, ਉਹਦੇ ਨਾਲ ਸਾਡੇ ਬੱਚਿਆਂ ਨੂੰ Punjab 'ਚ ਨੌਕਰੀ ਤੇ ਪਹਿਲ ਮਿਲੇਗੀ, ਕੋਈ ਬਾਹਰੋਂ ਨਹੀਂ ਆਏਗਾ, ਸਾਡੀ ਆਬਾਦੀ ਦਾ ਸੰਤੁਲਨ ਖਰਾਬ ਨਹੀਂ ਹੋਏਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਕਿਉਂਕਿ ਸਾਡੇ ਵਿਦੇਸ਼ਾਂ ਵਿੱਚ ਜਿਹੜੇ ਬੱਚੇ ਜਾ ਰਹੇ ਨੇ, ਬਹੁਤ ਸਾਰੇ ਪੋਲੀਟੀਕਲ ਆਦਮੀਆਂ ਨੂੰ ਇਹ ਗੱਲ ਨਹੀਂ ਦਾ ਇਲਮ ਨਹੀਂਗਾ ਕਿ ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਕੈਨੇਡਾ ਅਮਰੀਕਾ ਜਾਂਦੇ, ਤੇ ਮੈਂ ਕਿਹਾ ਉੱਥੇ ਬਿਨਾਂ ਸ਼ਰਤ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਕੋਈ ਜਾਣ ਦਿੰਦਾ ਵਾ?
ਜੀ ਬਿਲਕੁਲ
ਇਹੀ ਤਾਂ ਐਗਜ਼ੈਕਟਲੀ ਕਹਿ ਰਿਹਾ ਮੈਂ ਕਿ ਇੱਥੇ ਵੀ ਇਦਾਂ ਦਾ ਲਾਅ ਹੋਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਹੋਵੇ ਕਿ ਕੌਣ ਕਿੱਥੇ ਬੈਠਾ।
ਜੀ ਬਿਲਕੁਲ। ਬਿਲਕੁਲ ਜੀ।
ਪਹਿਲੀ ਗੱਲ ਤਾਂ ਡਿਸਕਰੇਜ ਕਰਨਾ ਚਾਹੀਦਾ ਜੀ। ਸਾਡੇ Punjab ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਆ, ਸਾਡੇ ਇੱਥੇ ਬਹੁਤ ਪ੍ਰੋਬਲਮ, ਸਮੱਸਿਆਵਾਂ ਸਾਡਾ, ਕਿਉਂਕਿ ਮਾਈਨੋਰਿਟੀ ਸਟੇਟ ਆ, Punjabi ਸਪੀਕਿੰਗ ਸਟੇਟ ਆ, ਇੱਕੋ ਸਟੇਟ ਆ ਜਿੱਥੇ Punjabi ਬਕਾਇਦਾ ਤੌਰ ਤੇ ਨੰਬਰ 1 ਲੈਂਗੁਏਜ ਆ, ਔਰ ਸਿੱਖਾਂ ਦੀ ਸਟੇਟ ਆ, ਇੱਥੇ ਪੱਗ ਦੀ ਅਹਿਮੀਅਤ ਆ, ਇੱਥੇ ਸਾਡਾ ਸੱਭਿਆਚਾਰ ਆ।
ਬਿਲਕੁਲ ਜੀ।
ਔਰ ਜਿਸ ਢੰਗ ਦੇ ਨਾਲ ਗੈਰ Punjabi ਆਣ ਕੇ ਪਿਛਲੇ ਕੁਝ ਦਹਾਕਿਆਂ ਤੋਂ ਮੇਰੇ ਹਿਸਾਬ ਨਾਲ 50-60 ਲੱਖ ਦੇ ਲਾਗੇ ਇਸ ਵਕਤ ਗੈਰ Punjabi Punjab 'ਚ ਵਸ ਗਿਆ ਵਾ।
ਜੀ ਬਿਲਕੁਲ।
ਮੈਂ ਫਿਰ ਰੀਇਟਰੇਟ ਕਰਦਾ, ਮੈਂ ਕਿਸੇ ਦੇ ਬਾਹਰੋਂ ਆਉਣ ਤੇ ਖਿਲਾਫ ਨਹੀਂਗਾ, ਲੇਕਿਨ ਇੱਕ ਕਾਨੂੰਨ ਅਗਰ ਬਣਾਇਆ ਜਾਵੇਗਾ, ਉਹਦੇ ਨਾਲ ਜਿਹੜੀ ਨਾਨ ਸੀਰੀਅਸ ਪੋਪੂਲੇਸ਼ਨ ਜਿਹੜੀ ਕ੍ਰਾਈਮ ਕਰਨ ਆਉਂਦੀ ਆ, ਜਿਹੜੇ ਐਵੇਂ ਇੱਥੇ ਹੁੱਲੜਬਾਜ਼ੀ ਕਰਨ ਆਉਂਦੇ ਨੇ, ਉਹ ਸਾਰੇ ਡਿਸਕਰੇਜ ਹੋ ਜਾਣਗੇ।
ਜੀ ਬਿਲਕੁਲ। ਹਾਂਜੀ।
ਜਿਹੜੇ ਸੰਜੀਦਾ ਵਿਅਕਤੀ ਨੇ, ਜਿਨ੍ਹਾਂ ਨੇ ਕੋਈ ਕੰਮ ਕਰਨਾ ਵਾਕਈ, ਉਹ ਇੱਥੇ ਰਹਿ ਸਕਦੇ। ਦੂਜੀ ਗੱਲ ਹੈ ਕਿ ਅਗਰ ਕੋਈ ਕੰਮ ਇੱਥੇ Punjab 'ਚ ਆਉਂਦਾ, ਉਹ ਸਾਨੂੰ ਕੋਈ ਸਾਡੇ ਝੋਨੇ ਦੀ ਫਸਲ ਵੱਢਣ ਵਾਸਤੇ ਪਿਛਲੇ 40-50 ਸਾਲ ਤੋਂ ਆ ਰਹੇ ਨੇ, ਅਸੀਂ ਕਦੇ ਇਤਰਾਜ਼ ਨਹੀਂ ਕੀਤਾ, ਲੇਕਿਨ ਪੱਕੀ ਵਸੋਂ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ। ਬਿਲਕੁਲ ਜੀ।
ਪੱਕੀ ਵਸੋਂ ਵਾਸਤੇ ਫਿਰ ਇੱਕ ਕਾਨੂੰਨ ਹੋਣਾ ਚਾਹੀਦਾ। ਇਸ ਗੱਲ ਦਾ ਅੱਜ ਸਾਨੂੰ ਖਮਿਆਜ਼ਾ ਭੁਗਤਣਾ ਪੈਣਾ। ਆ mohali ਦੇ ਸ਼ਾਇਦ ਕਤਲ ਬਚਾਏ ਜਾ ਸਕਦੇ ਸੀ, ਜਾਂ ਉਹ ਇੱਕ ਤੁਹਾਡਾ mohali ਦੇ ਲਾਗੇ ਪਿੰਡ ਜਿੱਥੇ ਪੰਜਾਬੀਆਂ ਦੀ ਵੋਟ ਰਹਿ ਗਈ ਆ, ਜਗਤਪੁਰਾ ਹੀ ਆ ਸ਼ਾਇਦ, ਉੱਥੇ ਪੰਜਾਬੀਆਂ ਦੀ ਵੋਟ ਰਹਿ ਗਈ 800, 850 ਤੇ 6000 ਵੋਟ ਬਾਹਰੋਂ ਆਣ ਕੇ ਵਸ ਗਈ, ਤੇ ਉੱਥੇ ਕੀ ਫਿਰ Punjab ਦੀ ਇੱਥੇ ਦ੍ਰਿਸ਼ ਬਚੇਗਾ ਜੀ ਬਾਕੀ?
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਔਰ ਮੈਨੂੰ ਬੜਾ ਅਫਸੋਸ ਹੈ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਇਸ ਗੱਲ ਦੇ ਉੱਤੇ ਚੁੱਪ ਨੇ।
ਬਿਲਕੁਲ ਖੈਰਾ ਸਾਹਿਬ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਗਏ ਸੀਗੇ ਤਾਂ ਬਾਅਦ ਚੋਂ ਜਿਹੜੀਆਂ ਨੇ ਉਹ ਮਾਫੀਆਂ ਮੰਗ ਲਈਆਂ ਗਈਆਂ ਸਨ, ਤਾਂ ਕਿਤੇ ਨਾ ਕਿਤੇ ਲੱਗਦਾ ਵੀ ਜਿਹੜਾ ਪ੍ਰਵਾਸੀ ਜਿਹੜੇ ਨੇ ਇੱਥੇ ਜ਼ਿਆਦਾ ਹਾਵੀ ਹੁੰਦੇ ਨੇ, ਤਾਂ ਉਹਨਾਂ ਨੂੰ ਜਿਹੜੀਆਂ ਮਾਫੀਆਂ ਮੰਗ ਲਿੱਤੀਆਂ ਜਾਂਦੀਆਂ, ਇੱਕ ਭਾਈਚਾਰਾ ਵੀ ਖਤਮ ਹੁੰਦਾ ਹੈ, ਤਾਂ ਫਿਰ ਬਾਅਦ ਤੋਂ ਜਦੋਂ ਬਾਹਰਲੇ ਸੂਬਿਆਂ ਦੇ ਉੱਤੋਂ ਜਿਹੜੇ Punjabi ਵਸੇ ਹੋਏ ਨੇ ਉਹਨਾਂ ਨੂੰ ਵੀ ਕੱਢੇ ਜਾਣ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਤਾਂ ਇਹਦਾ ਕੋਈ ਇਸ ਤਰ੍ਹਾਂ ਜਿਹੜਾ ਪੁਖਤਾ ਹੱਲ ਜਿਹੜਾ ਉਹ ਲੱਗ ਨਹੀਂ ਰਿਹਾ।
ਦੇਖੋ, ਗੱਲ ਇਹ ਆ ਕਿ ਪਿੰਡਾਂ ਦੇ ਵਿੱਚ ਮਤੇ ਪਾਉਣ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ। Punjab ਦੀ ਵਿਧਾਨ ਸਭਾ ਕਾਹਦੇ ਵਾਸਤੇ ਬਣੀ ਹੋਈ ਜੀ?
ਜੀ।
ਜੇ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਆਪਣੀ ਹੋਂਦ ਤੇ ਆਪਣੀ ਆਇਡੈਂਟੀਟੀ ਨੂੰ ਬਚਾਉਣ ਵਾਸਤੇ 1972 'ਚ ਕਾਨੂੰਨ ਬਣਾ ਸਕਦੀ ਆ, ਉੱਤਰਾਖੰਡ ਦੀ BJP ਸਰਕਾਰ ਨੇ ਹੁਣ ਕਾਨੂੰਨ ਬਣਾਇਆ ਵਾ, ਤੇ Punjab ਨੂੰ ਕੌਣ ਰੋਕਦਾ ਸੀ?
ਜੀ। ਜੀ।
ਆਟੋਨੋਮਸ ਸਾਡੀ ਵਿਧਾਨ ਸਭਾ ਵਾ, ਕੋਈ ਫੈਸਲਾ ਲੈ ਸਕਦੀ ਆ। ਇਹ ਤਾਂ ਸਾਡੇ ਜਿਹੜੇ ਸਿਆਸਤਦਾਨ ਆ ਨਾ ਜੀ, ਗੈਰ ਪੰਜਾਬੀਆਂ ਦੀਆਂ ਵੋਟਾਂ ਤੋਂ ਡਰੀ ਜਾਂਦੇ ਨੇ। ਮੈਂ ਬਾਰ-ਬਾਰ ਕਹਿੰਦਾ ਕਿ ਜਿੱਦਣ ਇੱਥੋਂ ਦੇ ਰਹਿਣ ਵਾਲੇ ਬੰਦਿਆਂ ਨੇ, Punjab ਦੇ ਲੋਕਾਂ ਨੇ, ਪੰਜਾਬੀਆਂ ਨੇ, ਸਿੱਖਾਂ ਨੇ ਮਨ ਬਣਾ ਲਿਆ ਕਿ ਆਹ ਜਿਹੜੇ ਫਲਾਨੇ ਫਲਾਨੇ ਲੀਡਰ ਨੇ ਇਹ ਇਸ ਕਾਨੂੰਨ ਨੂੰ ਬਣਾਉਣ ਵਿੱਚ ਅੜਿੱਕਾ ਪਾਉਂਦੇ, ਜੇ ਉਹਨਾਂ ਨੇ ਵੋਟਾਂ ਨਾ ਪਈਆਂ ਤਾਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੀ, ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਮੇਰੀ ਫਿਰ ਅਪੀਲ ਹੈ ਸਪੀਕਰ ਨੂੰ ਔਰ ਵਿਧਾਨ ਸਭਾ ਦੇ ਸਪੀਕਰ ਤੋਂ ਇਲਾਵਾ ਚੀਫ ਮਿਨਿਸਟਰ ਨੂੰ ਕਿ ਇਹ ਲਾਅ ਜਲਦੀ ਤੋਂ ਜਲਦੀ Punjab ਦੇ ਵਿੱਚ ਬਣਾਇਆ ਜਾਵੇ ਤਾਂ ਕਿ ਸਾਡੀ ਆਇਡੈਂਟੀਟੀ, ਸਾਡਾ ਕਲਚਰ, ਸਾਡੀ ਜ਼ੁਬਾਨ, ਸਾਡੀਆਂ ਨੌਕਰੀਆਂ, ਇਹਨੂੰ ਬਚਾਇਆ ਜਾ ਸਕੇ। ਠੀਕ ਹੈ ਜੀ, ਧੰਨਵਾਦ ਜੀ।
ਜੀ ਬਿਲਕੁਲ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।